ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਸ਼ਾਮ ਦਾ। ਔਰ ਸ਼ਾਮ ਦੇ ਖਾਣਾ ਪੀਣਾ ਆਪਣਾ ਹੋ ਗਿਆ ਜੀ ਸ਼ੁਰੂ ਬਣਾਉਣਾ, ਸੋਰੀ। ਔਰ ਮੈਂ ਅੱਜ ਬਣਾਵਾਂਗੀ ਅਰਬੀ ਕੀ ਸਬਜ਼ੀ। ਅਰਬੀ ਕੱਟ ਕੇ ਰੱਖ ਲਈ ਹੈ, ਹੁਣ ਮੈਂ ਮਸਾਲਾ ਰੈਡੀ ਕਰ ਰਹੀ ਹਾਂ, ਅਰਬੀ ਕੀ ਸਬਜ਼ੀ ਬਣਾਉਂਗੇ ਜੀ। ਔਰ ਮੌਸਮ ਹੋਇਆ ਵਾ ਖਰਾਬ, ਮੀਂਹ ਵਾਲਾ ਮੌਸਮ ਹੈ। ਨਾ ਵਾਹਿਗੁਰੂ ਨਾ ਵਾਹਿਗੁਰੂ ਮੀਂਹ ਨਾ ਆਏ। ਹੜ੍ਹ ਪੀੜਤਾਂ ਲਈ ਦੁਆਵਾਂ ਕਰੋ ਜੀ ਸਾਰੇ ਜਣੇ ਕਿ ਮੀਂਹ ਨਾ ਆਵੇ, ਹਨਾ। ਸਾਨੂੰ ਤਾਂ ਮੌਸਮ ਠੰਡਾ ਲੱਗ ਰਿਹਾ, ਪਰ ਜਿੱਥੇ ਬਾਰਿਸ਼ ਤੂਫਾਨ ਆਇਆ ਵਾ, ਜਿੱਥੇ ਹੜ੍ਹ ਆਏ ਵੇ ਆ, ਉਹਨਾਂ ਦਾ ਦੇਖੋ ਕਿੰਨਾ ਮੁਸ਼ਕਲ ਹੋ ਰਿਹਾ, ਹਨਾ। ਤੇ ਚਲੋ ਜੀ, ਪਹਿਲਾਂ ਮਸਾਲਾ ਮਸੂਲਾ ਰੈਡੀ ਕਰ ਰਹੀ ਹਾਂ, ਮੈਂ ਵੀ ਕਰਦਾ ਤਿਆਰੀ। ਔਰ ਇਹ ਆਦਾ ਮੇਰੇ ਕੋਲ ਥੋੜਾ ਜਿਹਾ ਹੀ ਤਾਂ ਅਦਰਕ। ਹਾਂ,
ਮੈਂ ਚੀਜ਼ੀ ਲੈਣ ਜਾ ਰਿਹਾ, ਰੂਪ ਵੀ ਲੈ ਆਈ।
ਓਕੇ, ਤੈਨੇ ਰੂਪ ਕੀ ਚੀਜ਼ੀ ਦੇਖ ਲਈ।
ਉਸ ਸਰਿਆਮ ਸੀ और भी खा ली, कही दीदी मैं टेन रुपीस की ले गई, मैं चल ठीक है।
<laughs> ਠੀਕ ਹੈ, ਚਲੋ ਜੀ, ਆਦਾ ਧੋ ਲੈਂਦੇ ਆਪਾਂ। ਵੈਸੇ ਹੀ ਨਾ ਇਹ ਕੱਚਾ ਕੱਚਾ ਆਦਾ, ਛਿਲਕਾ ਤਾਰਨੇ ਕੀ ਲੋੜ ਹੀ ਨਹੀਂ ਹੈਗੀ। ਔਰ ਕਰ ਲੈਂਦੇ ਆ ਤਿਆਰੀ ਸਬਜ਼ੀ ਕੀ। ਪਿਆਜ਼ ਕੱਟ ਲਏ, ਹਰੀ ਮਿਰਚਾਂ ਰਹਿ ਗਈਆਂ ਬਸ। ਹੁਣ ਆਪਾਂ ਪਾ ਦਈਏ ਹਰੀ ਮਿਰਚਾਂ। ਥੋੜੀਆਂ ਹੀ ਪਾਵਾਂ ਵੈਸੇ, ਕੌੜੀਆਂ ਆਹ ਮਿਰਚਾਂ ਬਹੁਤ ਜ਼ਿਆਦਾ। ਠੀਕ ਐ, ਇੰਨੀਆਂ ਕੁ ਕਰ ਦਈਏ ਜੀ ਗ੍ਰਾਈਂਡ, ਫਿਰ ਲਾਈਏ ਤੜਕੇ ਛੜਕੇ। ਪਹਿਲਾਂ ਆਪਾਂ ਗ੍ਰਾਈਂਡ ਕਰ ਦਈਏ, ਫਿਰ ਤੜਕੇ ਲਾਣੇ ਆ ਉਸ ਤੋਂ ਬਾਅਦ। ਲਿਓ ਚੱਲ ਬਾਹਰ ਚਲੇ ਜਾ, ਲਿਓ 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 ਬਾਹਰ ਜਾ। ਹਾਏ ਰੱਬਾ, ਇਸਕਾ ਢੱਕਣ ਦੇਖੀ ਆ ਉਰੀ ਗਿਰਿਆ ਰਹਿ ਗਿਆ, ਇਹਦਾ ਪਲੱਗ ਹੈ। ਲੋ ਜੀ, ਗ੍ਰਾਈਂਡ ਕਰ ਲੈਂਦੇ ਆ ਮਸਾਲੇ ਨੂੰ। ਲੋ ਜੀ, ਗ੍ਰਾਈਂਡ ਤਾਂ ਆਪਣਾ ਹੋ ਗਿਆ ਹੁਣ, ਤੇ ਨਾਲ ਦੀ ਨਾਲ ਲਾਈਏ ਤੜਕੇ। ਤੋ ਲੋ ਜੀ, ਤੇਲ ਹੋ ਗਿਆ ਗਰਮ, ਇਹਦੇ ਵਿੱਚ ਆਪਾਂ ਪਹਿਲਾਂ ਜਮੈਣ ਔਰ ਕੜੀ ਪੱਤਾ ਪਾਵਾਂਗੇ। ਹੁਣ ਆਪਾਂ ਬਾਕੀ ਦਾ ਮਸਾਲਾ ਪਾ ਦੋ। ਜੋ ਆਪਾਂ ਨੇ ਗ੍ਰਾਈਂਡ ਕਰਿਆ ਤਾ ਨਾ ਬਾਕੀ ਦਾ ਮਸਾਲਾ, ਉਹ ਪਾ ਦੋ ਵਿੱਚ।
ਹੁਣ ਆਪਾਂ ਪਾਵਾਂਗੇ ਜੀ ਸਾਰੇ ਮਸਾਲੇ, ਨਮਕ, ਹਲਦੀ, ਸੁੱਕਾ ਧਨੀਆ ਔਰ ਗਰਮ ਮਸਾਲਾ ਇੱਧਰ ਪਿਆ। ਆ ਜਾ ਭਾਈ, ਤੂੰ ਵੀ ਆ ਜਾ, ਆ ਜਾ, ਆ ਜਾ, ਆ ਜਾ। ਗਰਮ ਮਸਾਲਾ, ਢੱਕਣ ਖੋਲਾਂ ਮੈਂ, ਇੱਕ ਹੱਥ ਦੇ ਨਾਲ ਕੈਮਰਾ ਫੜਨਾ ਵੇ ਢੱਕਣ ਖੋਲਣਾ ਹਨਾ। ਇਹ ਹੈ ਜੀ ਗਰਮ ਮਸਾਲਾ, ਥੋੜਾ ਪਾਉਂਗੀ ਮੈਂ ਕਿਉਂਕਿ ਗਰਮ ਮਸਾਲਾ ਨਾ ਬਹੁਤ ਤੇਜ਼ ਹੁੰਦਾ ਹੈ। ਸੁੱਕੇ ਧਨੀਏ ਦਾ ਨਾ, ਜਿਹੜਾ ਸੁੱਕਾ ਧਨੀਆ, ਇਹਦਾ ਫਲੇਵਰ ਬਹੁਤ ਅੱਛਾ ਆਉਂਦਾ ਹੈ। ਤੇ ਹੁਣ ਆਪਾਂ ਪਾਉਂਗੇ ਸਬਜ਼ੀ ਨੂੰ ਰੈੱਡ ਕਰਨ ਵਾਸਤੇ ਦੇਗੀ ਮਿਰਚ। ਇਹ ਹੈ ਜੀ ਦੇਗੀ ਮਿਰਚ, ਇਹਦੇ ਨਾਲ ਨਾ ਸਬਜ਼ੀ ਰੈੱਡ ਹੁੰਦੀ ਹੈ। ਹੁਣ ਆਪਾਂ ਇਹ ਪਾ ਦਿੰਨੇ ਆ ਥੋੜੀ ਜੀ। ਤਾਂ ਲੋ ਜੀ, ਅਰਬੀਆਂ ਦੀ ਸਬਜ਼ੀ ਬਣ ਰਹੀ ਹੈ ਇੰਨੇ ਆਪਣੀ, ਇੰਨੇ ਆਪਾਂ ਸੈਰ ਕਰਕੇ ਆਈਏ ਕੋਠੇ ਕੀ, ਕਿਉਂਕਿ ਸਾਰੇ ਜਣੇ ਕੋਠੇ 'ਤੇ ਖੇਲ ਰਹੇ ਆ। ਇੰਨੇ ਸਬਜ਼ੀ ਬਣੂਗੀ। ਇਹ ਚੰਗੀ ਤਰ੍ਹਾਂ ਗਾੜੀ ਕਰਨੀ ਆਪਾਂ ਨੇ, ਤਰੀ ਵਾਲੀ ਨਹੀਂ ਬਣਾਉਂਦੇ। ਸਾਰਾ ਪਾਣੀ ਮੱਚ ਜੂਗਾ ਨਾ, ਫਿਰ ਬੰਦ ਕਰੂੰਗੇ। ਔਰ ਇੱਧਰ ਆਪਾਂ ਨੇ ਆਟਾ ਗੁੰਨ ਕੇ ਰੱਖ ਦਿਆ। ਇਹ ਅੰਬ ਕਾ ਅਚਾਰ। ਚਲਦੇ ਹਾਂ ਜੀ ਬਾਹਰ। ਹੈਲੋ, ਆ ਜਾਓ। ਇਹ ਆ ਗਿਆ ਲਿਓ। ਬਬਜੋਤ ਪਈ ਹੈ, ਫੋਨ ਦੇਖ ਰਹੀ ਹੈ। ਲੋ ਜੀ, ਮੈਂ ਦੇਖਿਆ ਕਿਤੇ ਕੋਠੇ ਪਰ ਖੇਲ ਰਹੇ ਆ ਨਿਆਣੇ, ਹੇਠਾਂ ਆ ਗਏ ਕਿਉਂਕਿ ਮੀਂਹ ਪੈ ਗਿਆ ਹਨਾ।
ਲੈ ਲੈ ਟ੍ਰੀਟ ਲੈ ਲੈ
ये
ਲੈ ਵੀ ਲੈ।
ले
ਰੂਪ, ਮੀਂਹ ਆ ਰਿਹਾ, ਬਾਰਿਸ਼ ਆ ਰਹੀ ਹੈ ਕਿਆ?
ले
ਅੰਦਰ ਘੂਟ ਹੈਗੀ ਹੈ।
हटी उनकी वीडियो खड़ी बनाई।
ਮੜੀਏ ਮੜੀਏ।
ये तो वो देखते रेनबो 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 रेनबो। कहाँ पर दसी है बेवकूफ बनी थी। अरे तो बादल देखो।
ਦੇਖ ਵੀ ਪਿਆਰੇ ਲੱਗ ਰਹੇ ਕੋਟਨ ਕੈਂਡੀ ਦੀ ਤਰ੍ਹਾਂ।
ਕੋਟ
करी
ਮੇਰਾ ਮਨ ਕਰ ਰਿਹਾ।
ਕੋ क्या क्या बदल क्या के लग रहे हैं?
ਬੱਦਲ ਅੱਛੇ
करी कॉटन कैंडी की।
अच्छे किस तरह के लग रहे हैं?
Cotton candy.
हम्म, ओ तो तेरा डोगी कहाँ घूम रहा है?
ਯਾਰ ਬੜੇ
ये तो काल अंदर रहा।
ਪਾਸ ਨਹੀਂ ਅੰਦਰ ਅੰਦਰ ਪਾਸ ਵੀ ਖਾਵਾ ਹੜ ਪਾਸ ਅੰਦਰ ਬੜਾ।
हम्म।
स्नेल भी खवाए।
ਸਨੇਲ ਵੀ ਖਾਵਾ।
हाँ लियो ले।
ये ले।
ले लियो लियो।
ਕੱਲ ਨੂੰ ਫਿਰ ਸਕੂਲ ਲੱਗੇ ਰੂਪ, ਤੈਨੂੰ ਕਿਹੋ ਜਿਹਾ ਫੀਲ ਹੋ ਰਿਹਾ
बहुत ही बहुत ही अच्छा।
ਹੈ? ਇੱਧਰ ਦੇਖ ਬਈ, ਆਂ ਦੱਸ ਮੈਨੂੰ ਕਿਆ कैसा फील हो रहा है आपके?
अच्छा।
कल तो स्कूल लगेंगे, दोबारा ਮੀਂਹ ਪਵਾਉਣਾ ਹੈ, ਫੇਰ ਛੁੱਟੀਆਂ ਹੋ ਜੂਗੀ। ਛੁੱਟੀਆਂ ਵਧੀਆ ਲੱਗ ਰਹੀ ਕਿ ਉਹ ਮੀਂਹ? ਬੋਲ, ਸਕੂਲ ਜਾਣਾ ਕਿੱਥੇ ਆ? ਟੁੱਟ ਗਈ ਤੇਰੀ ਤੇਰੀ ਗੱਡੀ ਟੁੱਟ ਗਈ ਸਾਰੀ।
मेरी दियो।
भज्जोत लिखे हुआ।
क्या ਲਿਆ ਵਾ?
भज्जोत।
ਤੇਰੇ ਜੋਗੀ ਨਵੀਂ ਲੈਣੀ ਫਿਰ ਕਹੀ ਜੀ।
यहाँ पे ठंडा दो फूल।
क्या?
फूल के पत्ते।
ਗੇਰ ਦੇ।
पापा, कंध पर देखो, मेरे नाम लिखा हुआ। मैंने उनकी कंध दस मिनट है।
एक।
मैंने लिखा हुआ उंगलियां लाल।
ਹੂੰ।
आ लिया ना, कहाँ चढ़ गया? नीचे उतर जा वो, नीचे उतर जा, डर है, नीचे उतर।
फिर पकड़ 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 पकड़। ओ बढ़ गया, ये भी नहीं आने का पूरा। पापा लग जाओ पीछे उसके।
निकलता है फिर यहाँ से निकला जा।
ये
दीदी, यहाँ से निकल जाना।
ये हाँ, पता पता मैं क्रीम कलर का होगा।
ਮੀਂਹ ਪੈ ਗਿਆ, ਮੈਨੂੰ ਤਾਂ ਐ ਤਾਂ ਵੀ ਨਿਆਣੇ ਕੋਠੇ ਪਰ ਐ, ਕੋਠੇ ਪਰ ਖੇਲ ਰਹੇ ਆ, ਪਰ ਬਾਰਿਸ਼ ਹੋ ਗਈ ਬਈ। ਵਾਹਿਗੁਰੂ ਰੁਕ ਜਾ ਮੀਂਹ, ਰੁਕ ਜਾ। ਬਹੁਤ ਮੀਂਹ ਪੈ ਲਿਆ ਐਤਕੀ ਤਾਂ, ਹੜ੍ਹ ਆਣਾ ਪਿਆ ਬਹੁਤ ਜ਼ਿਆਦਾ।
ओए ओए।
ਬਹੁਤ ਮੀਂਹ ਸੱਚੀ, ਕਿਆ ਕਰੀਏ, ਮੀਂਹ ਹੈ ਮੀਂਹ। ਜਦ ਦੇਖੋ ਜਦੀ ਮਾੜਾ ਜਿਹਾ ਨਹੀਂ ਸੁੱਕਦਾ, ਜਦੀ ਫੇਰ ਗਿੱਲਾ। ਪਤਾ ਨਹੀਂ ਰੱਬ ਨੂੰ ਕਿਆ ਇੰਨਾ ਸੌਣ ਕੀ ਝੜੀ ਲਾ ਦੀ ਰੱਬ ਨੇ।
अरे दीदी।
ਉਤਰਿਆ ਆ ਮੀਂਹ ਐਨ ਜੋਰਾਂ ਸ਼ੋਰਾਂ ਕੀ। ਚਲੋ ਜੀ, ਰੱਬ ਕੀ ਮਰਜ਼ੀ ਹੈ ਮਰਜ਼ੀ। ਮੀਂਹ ਪਾਈ ਜਾਂਦਾ ਰੱਬ ਵਾਰ-ਵਾਰ। ਇੱਧਰ ਹੈ ਸ਼ੈਤਾਨ ਬੱਚਾ, ਕਿਆ ਲੈ ਕੇ ਆਣਾ ਦਾ?
मैं जीने की दो चीजें लगाई मैं।
ਮੇਰੀ ਵਿਕਸ ਪਈ ਆ, ਪਰ ਮੈਂ ਆਪਣੀ ਵਿਕਸ ਖਾਊਂਗੀ। ਓਏ, ਮੂੰਹ ਨਾ ਲਾ ਲਿਓਗੇ, ਮੂੰਹ ਨਾ ਲਾ ਇਸਕੇ। ਮੈਂ ਤਾਂ ਸੋਚ ਰਹੀ ਥੀ ਜੀ ਵੀ ਕੋਠੇ ਪਰ ਜਾਵਾਂਗੀ, ਵੀ ਠੰਡੀ ਹਵਾ ਆ ਰਹੀ ਹੈ ਹਨਾ, ਪਰ ਮੀਂਹ ਪੈ ਗਿਆ, ਇਸ ਕਰਕੇ ਮੈਂ ਹੇਠਾਂ ਉਤਰਿਆ ਹੀ। ਜਦ ਕੇ ਪਾਪਾ ਕਰ ਰਹੇ ਤੇ ਵਕੀਲ ਸਾਹਿਬ ਆਪਣਾ ਕੰਮ, ਥੋੜਾ ਜਿਹਾ ਟੇਬਲ ਪਰ ਆ ਕੇ ਬੈਠ ਗਈ ਉੱਪਰ ਛਾਲ ਮਾਰ ਕੇ, ਪਰ ਵਕੀਲ ਸਾਹਿਬ ਨੂੰ ਕਰ ਲੈਣ ਤੋਂ ਜਿਹੜਾ ਕੰਮ ਕਰ ਰਹੇ ਆ ਹਨਾ। ਆਪਾਂ ਚੱਲਦੇ ਹਾਂ ਜੀ ਅੰਦਰ, ਕਿਉਂਕਿ ਮੈਂ ਰੱਖੀ ਵੀ ਆ ਸਬਜ਼ੀ, ਕੜਛੀ ਕੁੜਛੀ ਮਾਰ ਕੇ ਆਈਏ। ਔਰ ਇੱਧਰ ਦੇਖੋ, ਟੂ ਇਡੀਅਟਸ ਫੋਨਾਂ ਕੇ ਵਿੱਚ ਲੱਗ ਗਏ ਬੰਦੇ, ਨਜਾਇਜ਼ ਫਾਇਦਾ ਉਠਾ ਰਹੇ हैं, फ़ोन के ऊपर लगे हुए हैं। और ਬਾਬਾ ਜੀ ਨੇ ਵੀ ਪਾਠ ਕਰਨਾ ਸ਼ੁਰੂ ਕਰ ਦੇਣਾ ਸਵਾ ਕੁ ਸੱਤ, ਸੌਰੀ, ਸੱਤ ਕੁ ਵਜੇ। ਚਲੋ ਜੀ, ਕੜਛੀ ਮਾਰ ਦਿੰਦੇ ਹਾਂ ਸਬਜ਼ੀ ਦੇ ਵਿੱਚ। ਇਹ ਸੁਕਾਉਣਾ ਪਾਣੀ ਆਪਾਂ ਨੇ ਬਿਲਕੁਲ, ਕਿਉਂਕਿ ਥੋੜੀ ਰਸਮੀ ਸੀ ਜੀ ਬਣਾਉਣੀ ਹੈ, ਜ਼ਿਆਦਾ ਪਾਣੀ ਵਾਲੀ ਨਹੀਂ, ਰਸਮੀ ਸੀ ਜੀ ਵਧੀਆ ਲੱਗਦੀ ਹੈ ਹਨਾ।
तो फिलहाल ਛੱਤ ਪਰ ਚੱਲਦੇ ਹਾਂ, ਮੈਨੂੰ ਲੱਗਦਾ ਮੀਂਹ ਹਟ ਗਿਆ, ਦੇਖਦੇ ਹਾਂ ਟਰਾਈ ਕਰਕੇ ਕੋਠੇ ਪਰ। तो लो जी, ਹਲਕੀ ਹਲਕੀ ਬੂੰਦਾਬਾਂਦੀ ਆਈ ਹੈ ਔਰ ਮੀਂਹ ਹਟ ਗਿਆ। ਹਲਕੀ ਜੀ ਆਈ ਹੈ ਬੂੰਦਾਬਾਂਦੀ, ਜ਼ਿਆਦਾ ਤੇਜ਼ ਨਹੀਂ ਤੀ, ਬਸ ਬੂੰਦਾਬਾਂਦੀ ਜੀ ਆ ਕੇ ਹਟ ਗਈ। ਪਰ ਮੀਂਹ ਤਾਂ ਆਏਗਾ ਕਿਉਂਕਿ ਮੌਸਮ ਖਰਾਬ ਹੋ ਰਿਹਾ ਨਾ ਬੁਰਾ, ਬਰਸਾਤ ਆਏਗੀ, ਮੀਂਹ ਆਏਗਾ। ਹਵਾ ਤਾਂ ਠੰਡੀ ਆ ਰਹੀ ਹੈ ਪਰ ਮੀਂਹ ਨੇ ਨਾ ਰਿਕਾਰਡ ਤੋੜ ਦੇ ਸੱਚੀ। ਮਾੜਾ ਜਿਹਾ ਕੋਠਾ ਨਹੀਂ ਸੁੱਕਦਾ ਜਦੀ ਫੇਰ ਮੀਂਹ। ਆ ਦੇਖ ਤੇੜ ਆ ਰਹੀ ਹੈ ਉਰੇ ਵੀ। ਨਾ ਰੱਬਾ ਮੀਂਹ ਨਾ ਪਾਈ, ਬਸ ਬਹੁਤ ਹੋ ਗਿਆ ਰੱਬ, ਬਹੁਤ ਹੋ ਗਿਆ, ਬਸ ਹੋਰ ਮੀਂਹ ਨਾ ਪਾਈ। ਵਿਚਾਰੇ ਲੋਕਾਂ ਦਾ ਬੁਰਾ ਹਾਲ ਹੋ ਜਾਣਾ ਪੰਜਾਬ ਕਾ ਜਿੱਥੇ ਹੜ੍ਹ ਆਏ ਵੇ ਆ। ਦਿਲ ਤਾਂ ਕਰ ਰਿਹਾ ਉਰੀ ਬਹਿ ਜਾ, ਪਰ ਨਿਆਣੇ ਹੇਠਾਂ ਚਲੇ ਗਏ ਔਰ ਵਕੀਲ ਸਾਹਿਬ ਕਰ ਰਹੇ ਆ ਕੰਮ ਹੇਠਾਂ, ਕੋਈ ਕੰਮ ਆਉਣਾ। ਤੇ ਕਿ ਮੈਂ ਰਬੜ ਬੈਂਡ ਕਈ ਦਿਨ ਹੋ ਗਏ ਲੱਭਦੀ ਨੂੰ ਵੀ ਕਿੱਥੇ ਗਿਆ ਕਿੱਥੇ ਗਿਆ, ਕੋਠੇ 'ਤੇ ਲੱਭਿਆ ਉਰੇ। ਮੈਂ ਕਿਹਾ ਵੀ ਇਹ ਨਾ ਜੋੜੇ ਜੋੜੇ ਆ, ਮਤਲਬ ਵਾਈਟ ਕਲਰ ਕੇ ਦੋ ਹੈ, ਬਲੈਕ ਕਲਰ ਕੇ ਦੋ ਹੈ, ਹਰੇਕ ਕਲਰਾਂ ਕੇ ਦੋ ਦੋ ਲਿਆਈ ਤੀ ਮੈਂ। ਇੱਕ ਖੋਇਆ ਗਿਆ ਤਾਂ ਇੱਕ ਮਿਲ ਗਿਆ ਮੈਨੂੰ ਅੱਜ, ਉਹ ਗੱਡੀ ਕੇ ਵਿੱਚ ਤੇ ਮਿਲਿਆ, ਜਦ ਮੈਂ ਕੱਪੜੇ ਸੁੱਕਣੇ ਪਾਏ ਹੋਣੇ ਨਾ ਵਿੱਚ ਗਿਰ ਗਿਆ ਹੋਣਾ, ਜਦ ਮਿਲਿਆ ਆਹ। ਚਲੋ ਜੀ, ਸਬਜ਼ੀ ਤਾਂ ਆਪਣੀ ਬਣ ਕੇ ਹੋ ਗਈ ਹੈ ਰੈਡੀ ਤੇ ਹੁਣ ਬਣਾ ਰਹੇ ਹਾਂ ਜੀ ਆਪਾਂ ਗਰਮਾ ਗਰਮ ਫੁਲਕੇ। ਔਰ ਦੇਖੋ ਸਬਜ਼ੀ ਗਾੜੀ ਹੋ ਗਈ, ਬਿਲਕੁਲ ਗਾੜੀ ਹੋ ਗਈ ਸਬਜ਼ੀ। ਇਹ ਹੈ ਜੀ ਅਰਬੀਆਂ ਕੀ ਸਬਜ਼ੀ, ਅਰਬੀਆਂ ਕੀ ਸਬਜ਼ੀ ਆਪਣੀ ਬਣ ਗਈ ਹੈ ਔਰ ਢੱਕ ਦਿੰਨੇ ਆ ਤੇ ਨਾਲ ਦੀ ਨਾਲ ਆਪਾਂ ਬਣਾਉਂਗੇ ਰੋਟੀ। ਹੁਣ ਰੋਟੀ ਵੀ ਨਾ ਦਿਨਾਂ ਦੇ ਵਿੱਚ ਫਰਕ ਪੈ ਗਿਆ, ਸਾਜਰਾ ਹੀ ਬਣਾ ਲੈਂਦੀ ਆ ਰੋਟੀ ਵੀ ਮੈਂ, ਕਿਉਂਕਿ ਫਿਰ ਸਾਜਰਾ ਬਣਾ ਕੇ ਆਪਣਾ ਕਮਰੇ ਦੇ ਅੰਦਰ ਵੜ ਜਾਓ, ਭਾਵੇਂ ਠੰਡ ਹੈ ਭਾਵੇਂ ਗਰਮੀ ਹੈ, ਆਪਣਾ ਆਰਾਮ ਤੇ ਸਾਜਰਾ ਬਣਾ ਕੇ ਕਮਰੇ ਦੇ ਅੰਦਰ ਵੜ ਜਾਂਦੀ ਆ ਮੈਂ। ਤੇ ਹੁਣ ਮੈਂ ਬਣਾ ਰਹੀ ਹਾਂ ਰੋਟੀ। ਲੋ ਜੀ, ਕਿਆ ਹੋਇਆ ਰੂਪ, ਕਿਆ ਹੋ ਗਿਆ, ਕਿਆ ਹੋਇਆ? ਫਿਰ ਤੂੰ ਲਿਓ ਨੂੰ ਛੇੜਾ ਨਾ, ਥੱਪੜ ਮਾਰ ਥੱਪੜ ਮਾਰ, ਫਿਰ ਛੋੜਿਆ ਨਾ ਲਿਓ ਨੂੰ ਬਾਹਰ ਛੱਡਿਆ ਮੈਂ। ਚਲ ਮੈਂ ਲਿਓ ਨੂੰ ਬਾਹਰ ਕਹਿ ਦਾਂਗੀ ਪਾਪਾ ਨੂੰ ਵੀ ਕਿਸੇ ਨੂੰ ਦੇ ਦਿਓ ਇਹਨੂੰ ਲਿਓ ਨੂੰ, ਠੀਕ ਹੈ? ਦੌੜੋ ਅੰਦਰ ਪਾਣੀ ਲੈ ਕੇ ਜਾਓ। ਕਹਿੰਦੀ ਲਿਓ ਨੇ ਵੱਢਿਆ ਮੈਨੂੰ, ਤੂੰ ਛੇੜੀ ਨਾ ਲਿਓ ਨੂੰ, ਫਿਰ ਉੱਪਰ ਤੈਨੂੰ ਵੱਢੇਗਾ ਹੀ। ਪਹਿਲਾਂ ਮੈਂ ਛੇੜਿਆ ਲਿਓ ਨੂੰ। ਲੋ ਜੀ, ਗਰਮਾ ਗਰਮ ਫੁਲਕੇ ਤਿਆਰ ਹੈ।
तो लो जी फ्रेंड्स, मैं बना रही थी रोटी, सब्जी बनाया ही और ਵਕੀਲ ਸਾਹਿਬ ਅਚਾਨਕ ਲਿਆਈ ਸਾਨੂੰ ਮਾਰਕੀਟ। ਕਹਿੰਦੇ ਉਰੇ ਆਣਾ ਆਪਾਂ ਨੇ ਬਾਜ਼ਾਰ, ਸਾਡੇ ਨੇੜੇ ਹੀ ਬਾਜ਼ਾਰ ਹੈ ਬਰਵਾਲੇ ਦਾ। ਪਤਾ ਨਹੀਂ, ਮੈਂ ਤਾਂ ਆਪਣੀਆਂ ਝਾਂਜਰਾਂ ਲੈ ਕੇ ਆਈ ਥੀ ਕਿਉਂਕਿ ਮੇਰੀ ਝਾਂਜਰਾਂ ਨਾ ਅਹ, ਖੁੱਲ ਗਈਆਂ, ਆਪਣੇ ਆਪ ਪੈਰਾਂ ਮਤੇ ਨਿਕਲ ਕੇ ਗਿਰ ਜਾਂਦੀਆਂ ਔਰ ਮੈਂ ਸੁਨਿਆਰ ਤੇ ਥੋੜੀ ਜਿਹੀ ਸੈੱਟ ਕਰਾਵਾਂਗੀ ਝਾਂਜਰਾਂ। ਔਰ ਬਾਕੀ ਵਕੀਲ ਸਾਹਿਬ ਨੇ ਲੈ ਕੇ ਆਉਣਾ ਐਕਟਿਵਾ ਦਾ ਤੇਲ, ਕਿਉਂਕਿ ਐਕਟਿਵਾ ਦਾ ਤੇਲ ਖਤਮ ਹੋ ਗਿਆ ਔਰ ਐਕਟਿਵਾ ਵੀ ਅ, ਪਤਾ ਨਹੀਂ ਨਾ ਲੱਗਿਆ ਤੇਲ ਖਤਮ ਹੋ ਗਿਆ। ਹੁਣ ਤੇਲ ਵੀ ਪਵਾ ਕੇ ਲਿਆਉਂਗੇ ਐਕਸਟਰਾ ਪੈਟਰੋਲ ਹਨਾ, ਔਰ ਉਸ ਮੈਂ ਲਿਆਉਂਗੇ ਪਵਾ ਕੇ।
ਹੂੰ ਨਾ, ਮਿੱਟੀ ਦਾ ਤੇਲ।
ਮਿੱਟੀ ਵਾਲੇ ਲਈ ਪੈਟਰੋਲ ਕੋਈ ਮੰਮੀ ਹੈ ਭਾਂਡਾ ਨਾ, ਉਹ ਭਾਂਡਾ ਕਹਿ ਰਹੀ,
ਭਾਂਡਾ ਲੈ, ਡੋਲੂ ਲੈ, ਡੋਲੂ।
ਬੋਤਲ ਬੋਤਲ ਕੇ ਵਿੱਚ ਪਵਾ ਕੇ ਲਿਆਉਂਗੇ ਪੈਟਰੋਲ ਪੰਪ ਤੇ ਵੀ ਕਈ ਗੇੜੇ ਆ ਹਨਾ ਇੱਕ ਵਾਰ। ਔਰ ਇੱਕ ਨਾ ਜੋਤ ਦਾ ਨਾ ਕੜਾ ਤਾਂ ਅ, ਛੋਟਾ ਹੋ ਗਿਆ ਸੁਨਿਆਰ ਪਾ, ਉਹ ਦਿਖਾਵਾਂਗੀ ਮੈਂ। ਵੈਸੇ ਤਾਂ ਸਰਾਧ ਚੱਲ ਰਹੇ ਆ, ਕਈ ਕਹਿੰਦੇ ਸਰਾਧਾਂ ਦੇ ਵਿੱਚ ਕਰਵਾਈ ਨਹੀਂ ਕਰਦੇ, ਪਰ ਕਹਾਣਾ ਉਹੀ ਹੈ, ਜਿਨ੍ਹਾਂ ਕੇ ਜਨਮ ਹੁੰਦੇ ਆ, ਜਨਮ ਵੀ ਤਾਂ ਸਰਾਧਾਂ ਦੇ ਵਿੱਚ ਹੀ ਹੁੰਦੇ ਆ।
ਹੁੰਦਾ ਨਹੀਂ, ਇੱਕ ਗੱਲ ਹੋਰ ਆ, ਜਦ ਹਮਾਂ ਕਿਸੇ ਸਾਧ ਬਾ ਬਾਬੇ ਬਾ ਕਿਤੇ ਵੀ ਦੇ ਜਾਉਂਗੇ ਹੈ, ਉਹ ਕਹੇਗਾ ਜੀ ਮਾਰੇ ਪਿੱਤਰ ਰੁੱਠ ਗਏ, ਪਿੱਤਰ ਮਨਾ ਦੋ।
ਹਾਂ
ਠੀਕ ਆ, ਜਦ ਤੱਕ ਉਹ ਪਿੱਤਰ ਮਨਾ ਦੋ।
ਹਾਂ
ਹੁਣ ਤਾਂ ਪਿੱਤਰਾਂ ਕੇ ਦਿਨ ਆ, ਪਿੱਤਰ ਤਾਂ ਖੁਸ਼ ਹੋਣਗੇ, ਉਨਕੇ ਦਿਨਾਂ ਵੱਲੋਂ ਹੈ।
ਔਰ ਹਾਂ, ਪਿੱਤਰ ਖੁਸ਼ ਹੋਏਂਗੇ ਵੀ ਮੇਰੇ ਦਿਨਾਂ ਵਾ ਚੀਜ਼ਾਂ ਖਰੀਦ ਰਹੇ ਆ ਲੋਕ, ਸ਼ਾਪਿੰਗ ਕਰ ਰਹੇ ਆ।
ਉਹਨੋਂ ਉਹ ਉਹ ਨਹੀਂ ਕਹਿੰਦੇ ਵੀ ਮਾਤਾ ਕੇ ਨਰਾਤੇ ਚੱਲ ਗਏ, ਮਾਤਾ ਕੇ ਦੀਨ ਆ, ਮਾਤਾ ਖੁਸ਼ ਹੋ ਗਈ।
ਹਾਂ, ਸਹੀ ਬਾਤ ਹੈ।
ਤਾਂ ਪਿੱਤਰ ਵੀ ਤਾਂ ਤੁਹਾਡੇ ਰੱਬ ਆ, ਤੁਹਾਡੇ ਆਪਣੇ ਆ ਘਰ ਕੇ ਦੇ ਉਹ ਬਜ਼ੁਰਗ।
ਹਾਂ,
ਹੁਣ ਤਾਂ ਐ ਬਾਬਿਆਂ ਕੋਲ ਦੌੜੀ ਜਾਉਂਗੇ ਵੀ ਮਾਰੇ ਪਿੱਤਰ ਖੁਸ਼ ਕਰ ਦੋ।
ਸਹੀ ਬਾਤ ਹੈ। ਚਲੋ ਦੇਖਦੇ ਹਾਂ ਜੀ ਜਾ ਕੇ ਹਨਾ ਵੀ ਕਿਸ ਤਰ੍ਹਾਂ ਦੀ ਮਿਲਦੀ ਹੈ। ਮੈਂ ਤਾਂ ਆਪਣੀ ਝਾਂਜਰਾਂ ਸੈੱਟ ਕਰਾਣੀਆਂ ਬਸ, ਅਹ ਕਿਉਂਕਿ ਖੁੱਲ ਗਈਆਂ, ਉਹ ਉਹਨੇ ਖੋੜੀ ਜੀ ਕੱਢ ਦੇਣੀ ਆ, ਸੈੱਟ ਕਰ ਦੇਣੀ ਆ।
ਮੈਂ ਤਾਂ ਇਹ ਗੱਡੀ ਵੀ ਸਰਾਧਾਂ ਵਾਲੀ ਲਈ ਤੀ ਦੋ ਹਜ਼ਾਰ ਉੱਨੀ ਮਾ ਇੰਨੀ।
ਹਾਂ, ਗੱਡੀ ਵੀ ਸਰਾਧਾਂ ਵਾ ਲਈ ਵੀ ਆ। ਬੱਸ ਆ ਗਈ ਜੀ, ਇਹ ਆ ਗਈ ਜੀ ਸਾਡੇ ਪਿੰਡ ਕੀ ਬੱਸ। ਫਾਈਨਲੀ ਦੋ ਵਾਰ ਬੱਸਾਂ ਦਿਖ ਗਈ। ਇੱਕ ਅੱਜ ਮੈਨੂੰ ਦਿਨਵਾ ਬੱਸ ਦਿਖੀ, ਅੱਜ ਦੇਖੀ ਹਨੇਰਾ ਪਿਆ। ਚਾਚਾ ਕਹਿ ਰਿਹਾ ਵੀ ਉਹ ਸੜਕ ਰੋਲਾ ਆ ਹਨਾ ਇੰਨਾ ਕੁ, ਤਾਂ ਹੀ ਖੱਡਾ ਆ ਹਵਾ।
ਹਾਂ,
ਜਦ ਮੇਰੇ ਲਾਏ ਤਾਂ ਪਾਪਾ
ਅੱਗੇ ਸਾਰੀ ਸੜਕ ਬਣੀ ਵੀ ਹੈ।
ਤਾਂ ਇੱਧਰ ਨੂੰ ਆਏ ਤੇ।
ਹੂੰ ਪਰ ਇਹਨੂੰ ਪਤਾ ਕੀ ਹੋਇਆ ਤਾਂ
ਜੋਤ ਲੈ ਕੇ ਆਈ ਥੀ।
ਹਾਂ।
ਲੜਾਈ
ਲੋ ਜੀ, ਪਹੁੰਚ ਗਏ ਆਪਾਂ ਬਾਜ਼ਾਰ ਦੇ ਵਿੱਚ। ਬਸ ਪੰਜ ਮਿੰਟ ਦਾ ਹੀ ਰਸਤਾ ਜੀ ਸਾਡੇ ਪਿੰਡ ਤੋਂ। ਪਹੁੰਚ ਗਏ ਆ ਬਾਜ਼ਾਰ ਮਾ। ਫਿਲਹਾਲ ਦੁਕਾਨਾਂ ਖੁੱਲੀਆਂ ਹਲੇ ਤਾਂ, ਸਾਢੇ ਨੌ ਦਸ ਵਜੇ ਤੱਕ ਖੁੱਲੀਆਂ ਰਹਿੰਦੀਆਂ ਹੋਣੀਆਂ ਹਨਾ, ਦਸ ਵਜੇ ਤੱਕ। ਪਸੰਦ ਆਇਆ ਉਹ ਹਲਕਾ।
नाम वाला बना, नाम वाला बनाओ ना, नाम वाले का जमाना चल रहा है आजकल।
ਨਾਮ ਵਾਲਾ
प्लेन बन जाएगा बिल्कुल।
ਹੂੰ ਤੈਂ ਲੈਣਾ ਤਾਂ ਮੰਮੀ ਨੇ
क्या ਕੜਾ ਤਾਂ ਹੀ ਲੈ ਰਹੀ ਹੈ।
देखो,
ਜਾਂ ਪਲੇਨ ਦੇ ਦੇ, ਬਿਲਕੁਲ ਪਲੇਨ ਚਾਂਦੀ ਦਾ ਉਹ ਭਾਰੀ
ये देख लो, इस तरह बन जाएगा।
ਜੋ ਜੋ ਪਾਇਆ ਤੈਨੇ ਹੀ ਬਣਾਇਆ ਤਾਂ ਇਹ ਵੀ।
ਇਹ ਕੁੜੀਆਂ ਟਾਈਪ ਕੇ ਤਾਂ ਪਾਉਂਦੇ ਹੀ ਨਹੀਂ। ਹਾਂ, ਇਹ ਨਾਮ ਵਾਲੇ ਪਾ ਲਈ ਜੋਤ।
ਉਹੀ ਕਹੇ ਤਾਂ ਮੈਂ।
इस तरह का बना दो।
ਫਿਰ ਇਹ ਤਾਂ ਇਹ ਤਾਂ ਬਣ ਜਾਏਗਾ। ਵੀਰ ਨੂੰ ਦੱਸ ਜਾ, ਫਿਰ ਦੋ ਚਾਰ ਦਿਨਾਂ ਮੈਂ ਲੈ ਜਾਏਂਗੇ।
पाँच तोले का बन जाएगा, बढ़िया बन जाएगा।
हाँ, पाँच तोले चार।
मैंने इसी उसी
दिखाइए
ਅਰੇ ਉਹ ਟਾਇਟ ਨਿਕਲ ਹੱਥ ਦੇ,
ਉਹ ਹੈ ਸਹੀ।
यो टाइम
ਉਹ ਹੱਥਾਂ ਦੇ ਟਾਇਟ ਨਿਕਲ।
ਇੰਨਾ ਟਾਈਟ ਵੀ ਨਹੀਂ ਜੋਤ, ਠੀਕ ਹੈ ਉਹ।
ਹੱਥ ਵੱਲ ਨਿਸ਼ਾਨ ਪਾ ਦੇ।
ਬਾਬਾ ਇਹਨੂੰ ਖੁੱਲ੍ਹਾ ਹੀ ਦੇ ਦੇ ਪਹਿਲਾਂ ਹੀ।
ਥੋੜਾ ਬੜਾ ਹੋ ਗਿਆ ਸੀ। ਚਲ ਕੋਈ ਨਾ,
ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਮੇਰੀ ਵੀਡੀਓ ਸਟਾਰਟ ਹੈ ਜੀ ਸਵਾ ਗਿਆਰਾਂ ਵਜੇ ਤੋਂ। ਔਰ ਰਾਤ ਅਸੀਂ ਚਲੇ ਗਏ ਤੇ ਮਾਰਕੀਟ, ਜੋ ਕਿ ਮੈਂ ਵੀਡੀਓ ਦਾ ਐਂਡ ਕਰਨਾ ਭੁੱਲ ਗਈ ਤੀ, ਕਿਉਂਕਿ ਮਾਰਕੀਟ ਜਾਣਾ ਤਾਂ ਜੀ ਅਸੀਂ ਇੱਕ ਤਾਂ ਨਾ ਮੇਰੀ ਝਾਂਜਰਾਂ ਲੈ ਕੇ ਆਉਣੀਆਂ ਤੀਆਂ, ਕਿਉਂਕਿ ਮੇਰੀ ਝਾਂਜਰਾਂ ਨਾ ਆਪਣੇ ਆਪ ਪੈਰਾਂ ਦੇ ਵਿੱਚ ਪਾਈਆਂ ਪਾਈਆਂ ਖੁੱਲ ਗਈਆਂ, ਆਪਣੇ ਆਪ ਗਿਰ ਗਈਆਂ ਤੀਆਂ ਪੈਰਾਂ ਮਤੇ ਪਾਈ ਵੀਆਂ। ਤਾਂ ਮੈਂ ਸੁਨਿਆਰ ਪਤੇ ਥੋੜ੍ਹਾ ਜਿਹਾ ਟਾਂਕਾ ਲਵਾਉਣ ਗਈ ਤੀ। और दूसरी बात, भवजोत की ना जो कड़ा था हाथ के विच पाया हुआ चांदी का, वो छोटा हो गया था, वो बड़ा करवाना दे के आए हुए हैं और इस करके है ना, ਤਾਂ ਕਰਕੇ ਮੈਨੂੰ ਮਾਰਕੀਟ ਜਾਣਾ ਪਿਆ। ਔਰ ਮੇਨ ਗੱਲ ਹੈ, ਭਵਜੋਤ ਕੇ ਪਾਪਾ ਨੇ ਤੇਲ ਵੀ ਲੈ ਕੇ ਆਉਣਾ ਥਾ, ਕਿਉਂਕਿ ਐਕਟੀ ਐਕਟਿਵਾ ਕੇ ਵਿੱਚ ਬਿਲਕੁਲ ਵੀ ਤੇਲ ਨਹੀਂ ਥਾ। ਔਰ ਰਾਤ ਅਸੀਂ ਆਏ ਹਾਂ ਜੀ ਸਵਾ ਨੌ ਹੋ ਗਏ ਤੇ, ਔਰ ਫਿਰ ਆ ਕੇ ਥੱਕ ਗਈ, ਭੁੱਲ ਗਈ ਕਿ ਮੈਂ ਵਲੋਗ the and ਕਰਨਾ। ਫਿਰ ਸੋਚਿਆ ਚਲੋ ਸਵੇਰੇ ਦੇਖਾਂਗੀ। ਔਰ ਫਾਈਨਲੀ ਬੱਚੇ ਚਲੇ ਗਏ ਮੇਰੇ ਅੱਜ ਸਕੂਲ, ਕਿਉਂਕਿ ਅੱਜ ਬੱਚਿਆਂ ਦਾ ਸਕੂਲ ਲੱਗਿਆ ਜੀ ਮੰਗਲਵਾਰ ਨੂੰ, ਹਨਾ, ਅੱਜ ਮੰਗਲਵਾਰ ਹੈ। ਔਰ ਕਿਉਂਕਿ ਹੜ੍ਹਾਂ ਦੇ ਕਾਰਨ ਸਕੂਲਾਂ ਦੇ ਵਿੱਚ ਛੁੱਟੀਆਂ ਹੋਈ ਵੀ ਤੀਆਂ, ਤਾਂ ਫਿਲਹਾਲ ਬੱਚੇ ਚਲੇ ਗਏ ਸਕੂਲ ਔਰ ਮੈਂ ਹੁਣੀ ਫ੍ਰੀ ਹੋਈ ਹਾਂ ਔਰ ਮੈਂ ਕਰਾਂਗੀ ਰੈਸਟ ਔਰ ਵਲੋਗ ਦਾ ਕਰਾਂਗੀ ਜੀ ਐਂਡ। ਔਰ ਪਲੀਜ਼ ਫਰੈਂਡਸ, ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਹਨਾ, ਐਂਡ ਤੱਕ ਦੇਖਿਆ ਕਰੋ। ਤੇ ਲਾਈਟ ਚਲੀ ਗਈ। ਅੱਜ ਮੈਂ ਧੋਈ ਆ ਕਣਕ, ਕਣਕ ਵੀ ਬਾਹਰ ਪਾਈ ਵੀ ਹੈ ਸੁੱਕਣੀ, ਧੁੱਪ ਚਮਕ ਰਹੀ ਆ ਨਾ, ਸੋਚਿਆ ਚਲੋ ਕਣਕ ਵੀ ਧੋ ਦਾਂ। ਲਿਓ ਮੇਰੇ ਪਿੱਛੇ ਪਿੱਛੇ ਹੈ, ਕਿਉਂਕਿ ਲਿਓ का भी जी नहीं लग रहा, वो देखो, क्योंकि स्कूल चले गए ना, जोत एंड रूप स्कूल चले गए, लियो मेरे पीछे पीछे। ਜੇ ਮੈਂ ਇਸ ਕਮਰੇ ਕੇ ਵਿੱਚ ਆਉਂਦੀ ਹਾਂ ਤਾਂ ਉਰੇ ਆ ਜਾਂਦਾ ਹੈ, ਜੇ ਦੂਏ ਕਮਰੇ ਮਾ ਤਾਂ ਦੂਏ ਮਾ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।
ਪੀੜਤਾਂ ਵਾਸਤੇ ਮੁਸਲਮਾਨ ਭਾਈਚਾਰਾ ਲੈ ਕੇ ਜਾ ਰਿਹਾ ਜੀ ਰਾਹਤ ਸਮੱਗਰੀ ਕੰਦਰੋਲੀ ਹਥਰਸ।